ਗੁਰੂ ਜੀ ਆਪਣੇ ਦੋ ਸਾਥੀ ਭਾਈ ਬਾਲਾ ਤੇ ਭਾਈ ਮਰਦਾਨਾ ਨਾਲ ਪੈਂਡਾ ਤੈਅ ਕਰਦੇ ਹੋਏ ਬੰਗਾਲ ਦੇ ਇੱਕ ਪਿੰਡ ਵਿੱਚ ਪਹੁੰਚੇ। ਉਸ ਦਿਨ ਉਹ ਬਹੁਤ ਥੱਕੇ ਹੋਏ ਤੇ ਭੁੱਖੇ ਵੀ ਸਨ। ਉਹ ਇੱਕ ਪਿੰਡ ਵਿੱਚ ਜਾ ਕੇ ਰੁਕੇ। ਉੱਥੇ ਦੇ ਲੋਕ ਬੜੇ ਹੀ ਚੰਗੇ ਸਨ। ਪਿੰਡ ਵਾਲਿਆਂ ਨੇ ਉਹਨਾਂ ਦਾ ਨੂਰਾਨੀ ਚਿਹਰਾ ਵੇਖਿਆ, ਮਿੱਠੇ ਬਚਨ ਸੁਣੇ ਤੇ ਬੜੇ ਨਿਹਾਲ ਹੋਏ। ਉਹਨਾਂ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ, ਚੰਗਾ ਭੋਜਨ ਖਾਣ ਨੂੰ ਦਿੱਤਾ ਤੇ ਰਾਤ ਨੂੰ ਸੌਣ ਲਈ ਚੰਗਾ ਬਿਸਤਰਾ ਵੀ ਦਿੱਤਾ, ਕੋਈ ਕਸਰ ਨਾ ਰਹਿਣ ਦਿੱਤੀ। ਜਦ ਸਵੇਰੇ ਗੁਰੂ ਜੀ ਉੱਥੋਂ ਜਾਣ ਲੱਗੇ ਤਾਂ ਪਿੰਡ ਵਾਲਿਆਂ ਨੂੰ ਬਚਨ ਕੀਤੇ, ਉੱਜੜ ਜਾਓ। ਮਰਦਾਨਾ ਦਿਲ ਵਿੱਚ ਬੜਾ ਹੈਰਾਨ ਹੋ ਕੇ ਸੋਚਣ ਲੱਗਾ ਕਿ ਪਿੰਡ ਵਾਲਿਆਂ ਨੇ ਇੰਨੀ ਟਹਿਲ ਸੇਵਾ ਕੀਤੀ ਹੈ, ਗੁਰੂ ਜੀ ਨੇ ਫਿਰ ਵੀ ਬਦਲੇ 'ਚ ਅਸੀਸ ਦੀ ਜਗ੍ਹਾ ਤੇ ਸਰਾਪ ਦੇ ਦਿੱਤਾ ਹੈ, ਪਰ ਉਸ ਨੂੰ ਕੁਝ ਕਹਿਣ ਦਾ ਹੌਸਲਾ ਨਾ ਹੋਇਆ। ਇੱਥੋਂ ਜਦੋਂ ਚੱਲੇ ਤਾਂ ਅੱਗੇ ਰਾਹ ਵਿੱਚ ਇੱਕ ਹੋਰ ਪਿੰਡ ਆਇਆ। ਉੱਥੇ ਦੇ ਵਾਸੀ ਬਹੁਤ ਦੁਸ਼ਟ ਸਨ ਕਿ ਆਏ ਗਏ ਦੀ ਸੇਵਾ ਤਾਂ ਦੂਰ, ਉਹਨਾਂ ਨੂੰ ਤੰਗ ਕਰਦੇ ਸਨ। ਗੁਰੂ ਜੀ ਨੇ ਜਦ ਕਿਹਾ ਕਿ ਅਸੀਂ ਮੁਸਾਫਿਰ ਹਾਂ ਤਾਂ ਪਿੰਡ ਵਾਲਿਆਂ ਨੇ ਟੀਚਰਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਗੁਰੂ ਜੀ ਨੇ ਉਸ ਪਿੰਡ ਵਾਲਿਆਂ ਨੂੰ ਕਿਹਾ, ਵਸਦੇ ਰਹੋ। ਭਾਈ ਮਰਦਾਨਾ ਇਹ ਸੁਣ ਕੇ ਫਿਰ ਬਹੁਤ ਹੈਰਾਨ ਹੋਇਆ। ਭਾਈ ਮਰਦਾਨੇ ਕੋਲ ਹੁਣ ਰਿਹਾ ਨਹੀਂ ਗਿਆ। ਬਹੁਤ ਅਦਬ ਨਾਲ ਪੁੱਛਣ ਲੱਗਾ, ਗੁਰੂ ਜੀ, ਜਿਸ ਪਿੰਡ ਵਾਲਿਆਂ ਨੇ ਸਾਡੀ ਬਹੁਤ ਚੰਗੇ ਤਰੀਕੇ ਨਾਲ ਟਹਿਲ ਸੇਵਾ ਕੀਤੀ, ਤੁਸੀਂ ਉਹਨਾਂ ਨੂੰ ਸ਼ਰਾਪ ਦੇ ਦਿੱਤਾ ਕਿ ਉੱਜੜ ਜਾਓ, ਤੇ ਜਿਨ੍ਹਾਂ ਨੇ ਬਿਲਕੁਲ ਵੀ ਸਾਡਾ ਸਤਿਕਾਰ ਨਹੀਂ ਕੀਤਾ, ਸਗੋਂ ਕੌੜੇ ਬੋਲ ਬੋਲੇ, ਤੁਸੀਂ ਉਹਨਾਂ ਨੂੰ ਅਸ਼ੀਸ਼ ਦਿੱਤੀ ਕਿ ਤੁਸੀਂ ਵਸਦੇ ਰਹੋ। ਇਹ ਕੀ ਤਮਾਸ਼ਾ ਹੈ? ਗੁਰੂ ਜੀ ਹੱਸ ਕੇ ਬੋਲੇ, ਮਰਦਾਨਿਆ, ਤੂੰ ਸਾਡੇ ਬਚਨਾਂ ਦਾ ਭਾਵ ਨਹੀਂ ਜਾਣਿਆ। ਨੇਕ ਤੇ ਸੇਵਾ ਭਾਵ ਲੋਕ ਉੱਜੜ ਕੇ ਦੂਜੇ ਪਿੰਡਾਂ ਨੂੰ ਜਾਣਗੇ ਅਤੇ ਆਪਣੀ ਨੇਕੀ ਤੇ ਚੰਗਿਆਈਆਂ ਕਈ ਥਾਵਾਂ ਤੇ ਫੈਲਾਣਗੇ। ਇਸ ਲਈ ਅਸੀਂ ਉਹਨਾਂ ਨੂੰ ਉੱਜੜ ਜਾਣ ਦੀ ਗੱਲ ਕੀਤੀ ਹੈ। ਪਰ ਇਸ ਪਿੰਡ ਦੇ ਲੋਕ ਬੜੇ ਭੈੜੇ ਤੇ ਪਾਪੀ ਹਨ ਤੇ ਕੌੜਾ ਬੋਲਦੇ ਹਨ। ਅਗਰ ਇਹ ਲੋਕ ਉੱਜੜ ਗਏ ਤਾਂ ਹਰ ਪਾਸੇ ਭੈੜਾਪਨ ਹੀ ਫੈਲਾਣਗੇ। ਇਸ ਲਈ ਇਹਨਾਂ ਨੂੰ ਕਿਹਾ ਹੈ ਕਿ ਤੁਸੀਂ ਸਾਰੇ ਵਸਦੇ ਰਹੋ। ਇਹ ਸੁਣ ਕੇ ਮਰਦਾਨੇ ਨੂੰ ਤਸੱਲੀ ਹੋ ਗਈ। ਉਹ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਕਹਿਣ ਲੱਗਾ, ਧੰਨ ਹੋ ਮਹਾਰਾਜ, ਤੁਹਾਡੀਆਂ ਤੁਸੀਂ ਹੀ ਜਾਣਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।